ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਗੁੱਡ ਮਾਰਨਿੰਗ। ਤੇ ਅਸੀਂ ਚੱਲੇ ਹਾਂ ਡਿਊਟੀ ਤੇ ਤੁਸੀਂ ਦੇਖ ਸਕਦੇ ਹੋ ਸਾਨੂੰ ਯੂਨੀਫਾਰਮ ਮਿਲ ਗਈ ਹੈ ਕੰਪਨੀ ਵੱਲੋਂ। ਹਫ਼ਤੇ ਬਾਅਦ ਮਿਲੀ ਆ, ਪਰ ਚਲੋ ਮਿਲ ਤੇ ਗਈ। ਤੇ ਮਿਲਦੇ ਹਾਂ ਤੁਹਾਨੂੰ। ਚਲੋ ਠੀਕ ਹੈ ਜੀ, ਫਿਰ ਆਪਾਂ ਚੱਲਦੇ ਹਾਂ ਡਿਊਟੀ ਤੇ, ਆ ਕੇ ਮਿਲਦੇ ਹਾਂ ਤੁਹਾਨੂੰ। Bye bye. ਅਸੀਂ ਕੰਮ ਤੋਂ ਵਾਪਸ ਆ ਗਏ ਹਾਂ ਤੇ ਅਸੀਂ ਰੂਮ 'ਚ ਪੁੱਜੇ ਹਾਂ ਤੇ ਹੁਣ ਅਸੀਂ ਮੈਗੀ ਬਣਾਉਣੀ ਆ। ਅੱਜ ਅਸੀਂ ਮੈਗੀ ਬਣਾਉਣ ਲੱਗੇ ਹਾਂ। ਰੋਹਿਤ ਨੂੰ ਭੁੱਖ ਲੱਗੀ ਜ਼ਿਆਦਾ, ਕਹਿੰਦਾ ਜਲਦੀ ਕਰ। ਪਿਆਜ਼ ਵੀ ਹੈ ਨਹੀਂ ਚੀਰਨ ਦੇ ਦਾ। ਇੱਧਰ ਮੈਨੂੰ ਰਵਾਇਤੀ ਆ ਪਿਆਜ਼ ਨੇ।
ਕਰ ਕੱਟ ਗਿਆ।
ਇੰਨਾ ਉਦੋਂ ਨਹੀਂ ਰਿਹਾ ਜਦੋਂ ਸਹੇਲੀ ਛੱਡੀ ਗਈ ਸੀਗੀ। ਗੰਢਾ ਚੀਰ ਕੇ ਵਿਹਲਾ ਹੋ ਗਿਆ ਮੈਂ। ਪਾਣੀ ਬਹੁਤ ਆ ਰਿਹਾ ਅੱਖਾਂ 'ਚ।
Yippee noodle.
ਜਿੱਪੀ ਨੂਡਲ आ जाओ गाइस, जिप्पी नूडल खा लो हमारे साथ। Next pack. ਹਲਵਾਈ ਦੇਖੋ, ਬੜੀ ਦੂਰੋਂ ਸੱਦਿਆ ਸੀ ਹਲਵਾਈ। ਹਲਵਾਈ ਦਾ ਪਿੰਡ ਨਹੀਂ ਦੱਸਣਾ, ਬੁੱਕ ਹੀ ਹੁੰਦਾ ਪਹਿਲਾਂ ਹੀ ਐਡਵਾਂਸ। ਹਲਵਾਈ, ਹਲਵਾਈ ਸਾਹਿਬ ਮੈਗੀ ਬਣਾ ਲਈ ਅੱਜ ਹਲਵਾਈ ਸਾਹਿਬ। ਭਾਈ, ਪਿਆਜ਼ ਕੱਚਾ ਨਾ ਰਹੀ ਜਾਵੇ, ਧਿਆਨ ਨਾਲ।
ਨਹੀਂ ਨਹੀਂ, ਪੂਰਾ ਪਕਾ ਦਵਾਂਗੇ।
ਲਗਾ ਦਿਓਗੇ?
ਹੋਰ।
ਠੀਕ ਹੈ ਜੀ। ਕਿੱਦਾਂ?
ਮੈਂ ਕੀ ਇੱਦਾਂ ਦੀ ਬਣਾਵਾਂਗੇ, ਤੁਸੀਂ ਥਾਲੀ 'ਚ ਚੜਦੇ ਰਹਿ ਰਹਿ ਜਾਓਗੇ।
ਚਲ ਠੀਕ ਹੈ, ਮਾਂਜਣੀ ਨਾ ਪੈਣਗੀਆਂ ਥਾਲੀਆਂ।
ਹੂੰ। ਚੱਲ ਮਸਾਲਾ ਪਾ।
ਮਸਾਲਾ ਮੈਂ ਹਲਵਾਈ ਤੂੰ ਹੈ, ਮੈਂ ਥੋੜੀ।
ਹੈਲਪਰ ਕੌਣ ਹੈ?
ਹੈਲਪਰ ਹੈ ਮੈਂ। ਅੱਛਾ। ਆਹ ਜੀ ਮੈਗੀ ਹੋ ਗਈ ਤਿਆਰ ਤੇ ਹਲਵਾਈ ਭਾਜੀ ਹੁਣੀ ਬਹੁਤ ਹੱਸ ਰਹੇ ਨੇ। ਮੈਗੀ ਰੈਡੀ, ਮੈਗੀ ਰੈਡੀ ਹੋ ਗਈ ਹੈ ਤੇ ਆ ਜਾਓ।
ਮਿਲਦੇ ਆ ਫਿਰ।
ਮਿਲਦੇ ਆ ਬਾਅਦ 'ਚ।
ਆਹ ਦੇਖੋ, ਮਾਮੂ ਭਾਂਡੇ ਮਾਂਜ ਰਿਹਾ ਹੈ। ਇੱਧਰ ਜੋਨੀ ਭਾਜੀ ਚਾਵਲ ਬਣਾ ਰਹੇ ਨੇ। ਆਹ ਦੇਖੋ ਕਿੰਨੀ ਸਟਰਗਲ ਕਰਨੀ ਪੈ ਰਹੀ ਹੈ ਇਹਨਾਂ ਨੂੰ।
ਸਟਰਗਲ ਗਾਇਸ, ਰੀਅਲ ਸਟਰਗਲ।
ਹਾਂ।
ਜ਼ਿੰਦਗੀ 'ਚ ਇਹੀ ਹੈ।
ਇਹ ਸਾਡੇ ਹਲਵਾਈ ਜੀ
ਹਲਵਾਈ
ਸਪੈਸ਼ਲ ਅਮਰੀਕਾ ਤੋਂ ਬੁਲਾਏ ਹੋਏ ਨੇ। ਪਹਿਲੀ ਦਰਸ਼ਨ ਦੇ ਆਪਣੇ।
ਅੰਪੋਰਟ ਇੰਪੋਰਟ ਕਰਾਇਆ ਨਾ।
ਹਾਂ। ਆਹ ਦੇਖੋ, ਅੱਜ ਬਣੇਗੇ ਚਾਵਲ ਨਾਲ ਚਿਕਨ।
ਮੈਗੀ ਖਾ ਕੇ ਆਪਾਂ ਹੋ ਗਏ ਹਾਂ ਵਿਹਲੇ ਤੇ ਹੁਣ ਅਸੀਂ ਚੱਲੇ ਹਾਂ ਚਿਕਨ ਲੈਣ। ਹੁਣ ਅਸੀਂ ਚਿਕਨ ਬਣਾਉਣਾ ਸ਼ਾਮ ਨੂੰ, ਹਨਾ ਭਾਜੀ?
ਹੋਰ ਹੋਰ।
ਚਿਕਨ ਤੇ ਚੌਲ।
ਚਿਕਨ ਚਾਵਲ।
ਚਿਕਨ ਚਾਵਲ। ਹਲਵਾਈ ਰੋਹਿਤ ਹੋਣਾ।
ਹੂੰ।
ਰੋਹਿਤ ਹਲਵਾਈ, ਜੇ ਕਿਸੇ ਨੇ ਕੋਈ ਸਾਈ ਸੂਈ ਦੇਣੀ ਹੋਵੇ ਤਾਂ ਦੇ ਸਕਦਾ, ਕਮੈਂਟ ਕਰ ਦਿਓ। ਬਾਕੀ ਨੰਬਰ ਤੁਹਾਨੂੰ ਦੇ ਦਿਆਂਗੇ।
ਸਕਰੀਨ ਤੇ ਚੱਲ ਪਏਗਾ।
ਸਕਰੀਨ ਸਕਰੀਨ ਤੇ?
ਹਾਂ।
ਹਾਂ, ਨੰਬਰ ਸਕਰੀਨ ਤੇ ਚੱਲ ਪਏਗਾ। ਤੇ ਮਿਲਦੇ ਆ ਤੁਹਾਨੂੰ, ਧੰਨਵਾਦ।
ਇਹ ਸਾਡੇ ਜੋਨੀ ਭਾਈ।
ਲੋ ਵੀ ਮਿੱਤਰੋ, ਮੁਰਗਾ ਬਣ ਰਿਹਾ।
ਉਹਨੂੰ ਸਾਈਡ 'ਤੇ ਰੱਖਾਂ ਮੈਂ ਤੇ।
ਚੌਲ ਰੈਡੀ ਹੈ ਤੇ ਹੁਣ ਚਿਕਨ ਬਣ ਰਿਹਾ। ਜੰਡੇ ਚਿਕਨ ਮਸਾਲਾ। ਲੋ ਜੀ ਮਿੱਤਰੋ, ਚਿਕਨ ਹੋ ਗਿਆ ਰੈਡੀ। ਆਪਣੀ ਤਾਂ ਤੈਨੂੰ ਕਦੇ ਛੱਡ ਕੇ ਨਾ ਜਾਂਦੀ, ਛੱਡ ਦਿਲਾ ਰੋ ਨਾ ਬੇਗਾਨਿਆਂ ਦੇ ਲਈ ਹੁੰਦੀ। ਆਪਣੀ ਤਾਂ ਤੈਨੂੰ ਕਦੇ ਛੱਡ ਕੇ ਨਾ ਜਾਂਦੀ, ਕੇ ਨਾ ਜਾਂਦੀ।